ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਉਮੀਦ ਕਰਦਾ ਆਪਣੇ ਭਰਾ ਸਾਰੇ ਠੀਕ ਹੋਣਗੇ। ਲਓ ਜੀ, ਇੱਕ ਤੁਸੀਂ ਫੇਰ ਅੱਜ ਦੇਖ ਰਹੇ ਹੋ 855 ਟਰੈਕਟਰ, ਜੋ ਕਿ ਆਪਣੇ ਕੋਲੇ ਆਇਆਗਾ ਪਿੰਡ ਗਿੱਦੜਬਾਹੇ ਤੋਂ। ਬਾਕੀ ਸ਼ਹਿਰ ਵੀ ਹੈ ਤੇ ਪਿੰਡ ਵੀ ਹੈ, ਤੁਹਾਨੂੰ ਪਤਾ ਹੀ ਹੈ ਗਿੱਦੜਬਾਹਾ ਬਹੁਤ ਵੱਡਾ ਪਿੰਡ ਵੀ ਕਹਿ ਸਕਦੇ, ਸ਼ਹਿਰ ਵੀ ਕਹਿ ਸਕਦੇ ਆ। ਤੇ ਜਿਹੜਾ ਭਰਾ ਲੈ ਕੇ ਆਇਆ ਟਰੈਕਟਰ, ਕਰਾਉਂਦੇ ਅੱਜ ਗੱਲਬਾਤ ਤੁਹਾਨੂੰ ਤੇ ਪੁੱਛਾਂਗੇ ਕਿਹੜਾ ਮਾਡਲ ਟਰੈਕਟਰ ਆ, ਕੀ ਗੱਲਬਾਤ ਆ, ਤੇ ਆਓ ਕਰਾਈਏ ਗੱਲਬਾਤ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਤੇ ਪਿੰਡ ਕਿਹੜਾ ਬਾਈ ਆਪਣਾ?
ਗਿੱਦੜਬਾਹਾ ਜੀ।
ਅੱਛਾ, ਗਿੱਦੜਬਾਹਾ ਖਾਸ ਹੀ।
ਹਾਂਜੀ ਵੀਰੇ।
ਠੀਕ ਹੈ। ਤੇ ਬਾਈ ਇਹ ਜਿਹੜਾ 855 ਟਰੈਕਟਰ ਕਿਹੜਾ ਮਾਡਲ ਆ ਫਿਰ?
ਇਹ 17 ਬਾਈ।
ਅੱਛਾ, 17 ਮਾਡਲ ਆ।
17 ਮਾਡਲ ਹੈ ਜੀ।
ਠੀਕ ਆ, ਚੱਲਦਾ ਕਾਹਤੇ ਫਿਰ ਇਹ?
ਇਹ ਵੀਰੇ ਕੰਪਿਊਟਰ ਕਰਾਹੇ ਤੂੜੀ ਵਾਲੀ ਤੇ ਸੁਪਰ ਸੀਡਰ ਤੇ ਵਾਹੀ ਤੇ ਬਸ।
ਠੀਕ ਹੈ, ਵਾਹੀ ਦਾ ਕੰਮ ਲੈਨੇ ਆ।
ਹਾਂਜੀ ਹਾਂਜੀ, ਵਾਹੀ ਤੇ ਕੰਮ।
ਠੀਕ ਹੈ। ਤੇ ਬਾਈ ਫਿਰ ਇਹ ਨਵਾਂ ਹੀ ਕਢਾਇਆ ਸੀਗਾ ਜਾਂ ਚੱਲਦਾ ਲਿਆ ਏ?
ਨਹੀਂ, ਸੈਕਿੰਡ ਚੱਲਿਆ ਲਿਆ, ਸੈਕਿੰਡ ਹੈਂਡ ਲਿਆ।
ਅੱਛਾ, ਚੱਲਦਾ ਲਿਆ ਸੀਗਾ।
ਹਾਂਜੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਤੇਰੇ ਕੋਲੇ?
ਮੇਰੇ ਕੋਲ 3 ਸਾਲ ਹੋ ਗਏ ਜੀ।
3 ਸਾਲ ਹੋ ਗਏ ਤੇਰੇ ਕੋਲੇ ਲਏ। ਠੀਕ ਹੈ। 3 ਸਾਲਾਂ ਦੇ ਵਿੱਚ ਸੀਜ਼ਨ ਕਿਹੜੇ ਕਿਹੜੇ ਲਾਏ ਆਪਾਂ?
3 ਸਾਲ, ਇੱਕ ਸਾਲ ਮਸ਼ੀਨ ਤੇ ਲਾਇਆ ਸੀਗਾ ਜੀ ਇੱਕ ਸੀਜ਼ਨ ਕੰਬਾਈਨ ਤੇ, ਕਰਾਹੇ ਤੇ ਲਾਤੇ ਜੀ 3 ਸਾਲ, ਤੇ ਸੁਪਰ ਸੀਡਰ ਤੇ ਲਾਤੇ, ਤੂੜੀ ਵਾਲੀ ਤੇ ਲਾਤੇ।
ਹੂੰ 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 ਠੀਕ ਹੈ, ਠੀਕ ਹੈ।
ਹਾਂਜੀ, ਸਾਰੇ ਕੰਮਾਂ ਤੇ ਚੱਲਿਆ ਜੀ।
ਤੇ ਬਾਈ ਇਹ ਟਾਇਰ ਆ ਜਿਹੜੇ ਫਿਰ ਨਾਲ ਦੇ ਆ ਕਿ ਪਵਾਏ ਆ ਤੂੰ ਫਿਰ?
ਇਹ ਵੀਰੇ ਇਹਦੇ ਟਾਇਰ ਅਰਜਨ ਦੇ ਲਾਤੇ ਸੀ, ਆਪਣੇ ਕੋਲੇ ਸੀਗੇ ਇਹਦੇ ਟਾਇਰ।
ਅੱਛਾ, ਟਰੈਕਟਰ ਅਰਜਨ ਆ ਤੇਰੇ ਕੋਲ ਇੱਕ ਹੋਰ।
ਹਾਂ, ਇਹਦੇ 70 ਪੈਸੇ ਟਾਇਰ ਸੀਗੇ, ਤੇ ਇਹਦੇ ਟਾਇਰ ਫਿਰ ਆਪਾਂ ਸ਼ੌਂਕ ਨਾਲ ਚਾਰੇ ਪਵਾਏ ਆ ਜੀ ਨਵੇਂ।
ਠੀਕ ਹੈ, ਠੀਕ ਹੈ।
ਹਾਂਜੀ, BKT ਦੇ ਚਾਰੇ ਆ।
ਤੇ ਫਿਰ ਆ ਜਿਹੜੇ ਆ ਮਗਰਲੇ ਟਾਇਰ ਫਿਰ 16 ਦੇ ਨਹੀਂ ਪਵਾਏ ਫਿਰ?
ਬਸ 14 ਦੇ ਪਵਾ ਲਏ ਮੈਨੂੰ, 14 ਚ ਫਿਰ ਕਰਾਹੇ ਤੇ ਸਹੀ ਰਹਿੰਦਾ, ਤੂੜੀ ਵਾਲੀ ਤੇ ਸਹੀ ਰਹਿੰਦਾ ਜੀ।
ਤੇ ਤੂੜੀ ਵਾਲ ਤੇ ਫਿਰ ਵਾਹ ਵਧੀਆ ਚੱਲਦਾ।
ਬਹੁਤ ਵਧੀਆ ਤੂੜੀ ਵਾਲੀ ਵਧੀਆ।
ਠੀਕ ਹੈ। ਚੰਗੀਆਂ ਟਰਾਲੀਆਂ ਬਣਾਉਂਦਾ।
ਹਾਂਜੀ ਹਾਂਜੀ, ਵਧੀਆ।
ਠੀਕ ਹੈ। ਕਿੰਨੇ ਕੁ ਬਣ ਜਾਂਦੀਆਂ ਸੀਜ਼ਨ 'ਚ ਫਿਰ?
ਆਹੀ ਬਣਦੀ 300, 325। ਹਾਂਜੀ, ਪਿੰਡ ਹੀ ਲਾਉਣੇ ਅਸੀਂ ਬਸ, ਪਿੰਡ ਦਾ ਹੀ ਆ।
325 ਟਰਾਲੀ। ਅੱਛਾ, ਪਿੰਡ ਦਾ ਕੰਮ ਹੀ ਹੈ ਤੇਰੇ ਕੋਲੇ।
ਹਾਂਜੀ, ਕਰਾਹਾ ਚੱਲ ਜਾਂਦਾ ਜੀ 500 ਘੰਟਾ।
ਠੀਕ ਹੈ। ਕਿਹੜੀ ਮਸ਼ੀਨ ਮਗਰ ਚੱਲਦਾ ਏ? ਕਿਹੜੀ ਮਸ਼ੀਨ ਮਗਰ ਚੱਲਦਾ ਏ?
ਇਹ KS ਜੀ।
ਅੱਛਾ, KS ਮਗਰ ਚੱਲਦਾ।
ਹਾਂਜੀ ਹਾਂਜੀ, ਮਸ਼ੀਨ ਨਹੀਂ, ਨੀਵਾਂ ਮਾਡਲ ਹੈ, 12 ਮਾਡਲ।
ਤੇ ਉੱਚਾ ਮਾਡਲ ਹੀ ਆ ਉਹ? ਅੱਛਾ, 12 ਮਾਡਲ ਆ।
ਹਾਂ, ਪਰ ਮਸ਼ੀਨ ਦਾ ਬਹੁਤ ਫਰਕ ਹੈ ਜੀ।
ਠੀਕ ਹੈ, ਸ਼ੁੱਧ ਹੀ ਆ।
ਹਾਂਜੀ,
ਤੇ ਇਹ ਸੱਜਣੋ ਤੁਸੀਂ ਦੇਖ ਸਕਦੇ ਹੋ, ਬਾਕੀ ਰੰਗ ਰੁੰਗ ਦਾ ਜਮਾ ਓਕੇ ਪਿਆ ਹੈਗਾ। ਇਹ 18 ਇੰਚ ਨਾ ਮਾਡਲ? ਅੱਛਾ, 17 ਮਾਡਲ ਆ ਟਰੈਕਟਰ, ਪਰ ਰੰਗ ਰੁੰਗ ਇਹਨਾਂ ਓਕੇ ਪਿਆ।
17 ਹੀ 17।
ਠੀਕ ਹੈ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮਗਰਲੇ ਹਿੱਸੇ ਦਾ ਵੀ ਰੰਗ ਬਿਲਕੁਲ ਨਵਾਂ ਵਰਗਾ ਹੀ ਪਿਆ। ਇੱਕ ਬਾਈ ਵੇਚਦੇ ਰੰਗ ਜਾਂ ਅੱਡ ਜੀ ਦਾ ਦੀਂਦਾ, ਕੀ ਕੀਤਾ ਫਿਰ ਇਹ?
ਇਹ ਰਾਹ ਨਾ ਆ ਚੀਜ਼ਾਂ ਤੇ ਉਹ ਲੈ ਗਿਆ ਸੀ ਰੰਗ, ਕੱਲੇ ਇਸ ਨਾਲ ਪਲੇਟਾਂ ਤੇ ਮਾਰਿਆ ਹੋਇਆ ਕੱਲੀਆਂ ਤੇ।
ਕੀ ਸਪਰੇ ਏਜੰਸੀ ਚ ਲੈ ਕੇ ਲਾਈ ਸੀ?
ਹਾਂਜੀ ਹਾਂਜੀ, ਕੱਲੀ ਪਲੇਟਾਂ ਤੇ। ਹਾਂਜੀ ਹਾਂਜੀ ਹਾਂਜੀ, ਏਜੰਸੀ।
ਤੇ ਫਿਰ ਇਹ ਰੰਗ ਦਾ ਫਰਕ ਤੁਸੀਂ ਨਾਲ ਕਹਿ ਕੇ ਨਹੀਂ ਲਿਆਂਦਾ ਇਹ?
ਇਹ ਪਹਿਲਾਂ ਲਈ ਸੀਗੀ, ਪਹਿਲਾਂ ਪਈ ਸੀਗੀ, ਪਈ ਛਣੀ ਆਏ ਹੋ ਗਈ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਕਿੰਨੇ ਘੰਟੇ ਚੱਲਿਆ ਵਾ ਟਰੈਕਟਰ ਬਾਈ ਇਹ ਫਿਰ?
ਇਹ ਚੱਲਿਆ ਵੀ ਮੈਂ ਤਾਂ ਵੇਖ ਲੈਂਦੇ 500 ਇਹ ਤਾਂ ਪਹਿਲਾਂ 5000 ਘੰਟਾ।
ਅੱਛਾ, ਮੀਟਰ ਹੀ ਨਹੀਂ ਵੇਖਿਆ।
ਹਾਂਜੀ, ਇਹ 15।
1500?
ਹਾਂਜੀ, ਮੀਟਰ ਖੜਾ ਨਾ।
15,000 ਹੋਊਗਾ।
ਨਹੀਂ, 1500 ਚੱਲੇ ਮੀਟਰ ਖੜਾ।
1500 ਚੱਲਿਆ, ਮੀਟਰ ਖੜ ਗਿਆ ਉਹਨਾਂ ਦਾ।
ਹਾਂ, ਇਹ ਜਦੋਂ ਮੈਂ ਲਿਆ ਸੀ ਉਹਨੇ ਦਾ ਖੜਾ ਹੀ ਆ। ਹਾਂਜੀ, ਖੜਾ ਮੀਟਰ।
ਉਹ ਨਾ ਸੱਜਣੋ 1500 ਘੰਟਾ ਤਾਂ ਨਹੀਂ ਜ਼ਿਆਦਾ ਚੱਲਿਆ ਹੋਊਗਾ ਟਰੈਕਟਰ, ਪਰ ਮੀਟਰ ਹਾਂ।
ਹਾਂਜੀ, ਉਦੋਂ ਦਾ ਖੜਾ ਹੀ ਹੈ ਮੀਟਰ। ਸਪੀਡ ਮੀਟਰ ਵਾਲੀ ਤਾਰ ਜੀ ਟੁੱਟ ਗਈ ਸੀਗੀ, ਦੋ ਵਾਰਾਂ ਹੀ ਪਵਾਈ ਨਹੀਂ ਫਿਰ।
ਅੱਛਾ ਠੀਕ ਆ, ਫਿਰ ਪਵਾਈ ਨਹੀਂ ਹੈ।
ਹਾਂਜੀ।
ਹੂੰ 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 ਕਿੰਨੇ ਟਰੈਕਟਰ ਆ ਫਿਰ ਬਾਈ ਤੇਰੇ ਕੋਲੇ ਹੁਣ?
ਤਿੰਨ ਆਈ।
ਅੱਛਾ, ਤਿੰਨ ਟਰੈਕਟਰ ਆ। ਦੂਜੇ ਕਿਹੜੇ ਕਿਹੜੇ ਆ?
ਇੱਕ ਅਰਜਨ ਆਈ 11 ਮਾਡਲ, ਇੱਕ ਜੌਂਡੀਅਰ ਆ 23 ਮਾਡਲ 4x4 ਜੀ।
ਠੀਕ ਹੈ। ਹੂੰ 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 ਤੇ ਵੇਖ ਸੱਜਣੋ, ਆ ਤੁਸੀਂ ਪ੍ਰੈਸ਼ਰ ਵਾਲੇ ਹਾਰਨ ਵੀ ਬਾਈ ਦੇ ਲਾਏ ਵੇ ਆ, ਇਹ ਕੰਪਰੈਸ਼ਰ ਲਾ ਕੇ। ਫਿਰ ਹਾਰਨਾਂ ਦਾ ਫਿਰ ਸ਼ੌਂਕ ਸੀ ਬਾਈ ਫਿਰ ਲਾਉਣ ਦਾ?
ਹਾਂਜੀ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਵਾਹ ਵਾਹ, ਫਿਰ ਵਧੀਆ ਵੱਜਦੇ ਆ।
ਬਹੁਤ ਵਧੀਆ ਵੱਜਦੇ, ਬਹੁਤ ਬੱਸ ਵਾਂਗੂ ਵੱਜਦੇ ਆ।
ਠੀਕ ਹੈ। ਅੱਛਾ, ਬੱਸ ਵਾਲਾ ਜਗਾੜ ਹੀ ਲਾਤਾ ਹੈ।
ਇਹਦੇ ਇੱਥੇ ਲੱਗੇ ਹੋਏ ਆ ਅਸੀਂ।
ਅੱਛਾ, ਅੰਦਰ ਗਰਾਊਂਡ ਲੱਗੇ ਹੋਏ ਆ। ਤੇ ਫਿਰ ਰੋਕਦੇ ਰੱਖਦੇ ਨਹੀਂ ਕੋਈ?
ਹਾਂਜੀ, ਆ ਥੱਲੇ ਲੱਗੇ। ਨਾ ਹੀ ਨਾ, ਕਿੰਨੇ ਰੋਕਣਾ,
ਹੈਂ? ਅੱਛਾ, ਨਹੀਂ ਨਹੀਂ, ਉਹ ਤਾਂ ਬੰਦਾ ਨੇ।
ਉਹ ਤਾਂ ਬੰਦ ਹੈ, ਵੇਖ ਕੇ ਵਜਾਈ ਦੇ ਆ ਜੀ।
ਹਾਂ, ਤੇ ਫਿਰ ਬਾਈ ਅੱਜ ਕੀ ਕਿਰਾਇਆ ਆਪਾਂ ਇਹਦੇ ਚ?
ਇਹਦੀ ਸਪੀਡ ਵਧਾਈ ਹੈ ਜੀ।
ਠੀਕ ਆ, ਹੁਣ ਭਜਾ ਕੇ ਵੇਖਾ ਕਿੰਨਾ ਕੁ ਭੱਜਦਾ ਅੱਗੇ ਨਾਲੋਂ।
ਹਾਂਜੀ, ਬਹੁਤ ਭੱਜਦਾ ਜੀ, ਬਹੁਤ ਜ਼ਿਆਦਾ ਭੱਜਦਾ, ਅੱਖਾਂ 'ਚ ਪਾਣੀ ਡਿੱਗਣ ਲੱਗ ਪਿਆ।
ਠੀਕ ਆ, ਅੱਗੇ ਨਾਲੋਂ ਵਾਹ। ਠੀਕ ਆ, ਅੱਖਾਂ 'ਚ ਪਾਣੀ ਡਿੱਗਦਾ ਸੱਜਣੋਂ ਜਿਹੜਾ ਭਜਾਉਂਦਾ, ਕਿਉਂਕਿ ਬਾਈ ਦਾ ਇਹ ਦਿਲ ਹੀ ਨਹੀਂ ਕਰਦਾ ਭਜਾਉਣ ਨੂੰ, ਕਿ ਨਹੀਂ?
ਪਿਆ। ਹਾਂ, ਨਹੀਂ ਫਿਰ ਨਹੀਂ ਕਰੇ, ਇਹ ਤਾਂ ਪਈ ਸੀ 70 ਤੇ ਚੜ ਗਿਆ ਤੇ ਰੇਸ ਪਈ ਸੀ ਬਾਕੀ।
ਠੀਕ ਆ, ਠੀਕ ਆ।
ਹਾਂ, ਨਹੀਂ ਭੱਜਦਾ।
ਕਿਉਂਕਿ ਮਿੱਤਰੋ ਇਹ ਆਪਾਂ ਸਪੀਡ ਵਾਸਤੇ ਬਣਾਇਆ, ਕਿਉਂਕਿ ਸਰਹੰਦ ਜਾਣਾ ਟਰੈਕਟਰ, ਤੇ ਹੋ ਸਕਦਾ ਬਾਅਦ ਚ ਫਿਰ ਘਟਾ ਹੀ ਦਈਏ ਇਹਦੀ ਸਪੀਡ, ਕਿ ਨਹੀਂ?
ਹਾਂਜੀ, ਘਟਾਉਣੀ।
ਆ ਕੇ ਤਾਂ ਫਿਰ ਘਟਾਉਣੀ ਪੈਣੀ ਹੈ ਬਾਈ ਇਹਦੀ।
ਹਾਂ, ਨਾਰਮਲ ਆਪਾਂ ਖੇਤ ਦਾ ਕੰਮ ਲੈਣਾ ਕੰਮ।
ਇਹ ਤਾਂ ਨਾਰਮਲ ਤੇਰਾ ਖੇਤ ਵਾਲਾ ਘਟਾ ਦੀ ਬਾਹਰੋਂ ਹੀ, ਤੇ ਉਹ ਤਾਂ ਹੀ ਸਮੋਕ ਤੁਸੀਂ ਵੀਡੀਓ 'ਚ ਦੇਖੋਗੇ ਸਮੋਕ ਕਰੂਗਾ ਫੁੱਲ ਰੇਸ ਤੇ, ਉਹ ਹੁਣ ਓਵਰ ਹੋ ਜਾਂਦਾ।
ਹਾਂਜੀ, ਹਾਂਜੀ, ਓਵਰ ਹੋ ਜਾਂਦਾ ਟਰੈਕਟਰ।
ਓਵਰ ਹੋ। ਹਾਂ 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 ਹਾਂ, ਫੇਰ ਧੂੰਆਂ ਨਹੀਂ ਮਾਰਿਆ।
ਨਾਰਮਲ ਆਇਆ ਹੁਣ ਉਦੋਂ ਬਾਸ ਵੀਡੀਓ ਤੋਂ ਪਹਿਲਾਂ ਹੁਣ ਆਉਂਦਾ ਲੈ ਕੇ ਸਹੀ ਹੈ।
ਇਹ ਨਾਰਮਲ ਮਤਲਬ 15 2500 ਚੱਕਰ ਤੱਕ ਧੂੰਆਂ ਨਹੀਂ ਮਾਰੂਗਾ ਟਰੈਕਟਰ, ਪਰ ਜਦੋਂ ਉਹਨੂੰ ਓਵਰ ਕਰਾਂਗੇ ਫਿਰ ਤੁਹਾਨੂੰ ਪਤਾ ਡੀਜ਼ਲ ਫਿਰ ਸਿੱਧਾ ਹੀ ਲੰਘਦਾਗਾ।
ਹਾਂ, ਫਿਰ ਸਲੋ ਰੇਸ ਤੇ ਰਹਿ।
ਫਿਰ ਤਾਂ ਟੀ ਤੋਂ ਤੇ ਟੈਂਕੀ ਤੋਂ ਕਨੈਕਸ਼ਨ ਸਿੱਧਾ ਡੀਜ਼ਲ ਪੰਪ ਨੂੰ ਹੋ ਜਾਂਦਾ ਸੱਜਣੋਂ, ਫਿਰ ਤਾਂ ਤਾਂ ਹੀ ਗਰੋਲੇ ਬਣਾਉਂਦਾਗਾ।
ਹਾਂਜੀ,
ਠੀਕ ਆ ਜੀ। ਬਾਕੀ ਇਹਦੇ ਵਿੱਚ ਆਪਾਂ ਗਵਰਨਰ ਦੇ ਵਿੱਚ weight ਵਗੈਰਾ ਛੋਟੇ ਪਾਏ ਆ, ਕਾਰਨ ਕਰਕੇ ਸਪੀਡ ਇਹਦੀ ਵਧਾਈ ਆਪਾਂ, ਤੇ ਪਾਵਰ ਦੇ ਵਿੱਚ ਥੋੜਾ ਜਿਹਾ ਫਰਕ ਪਾਇਆਗਾ। ਠੀਕ ਆ ਜੀ। ਤੇ ਬਈ ਫਿਰ ਪਹਿਲੀ ਵਾਰੀ ਸਰਹੰਦ ਜਾਣਾ ਕਿ ਪਹਿਲਾਂ ਵੀ ਜਾਂਦੇ ਹੁੰਦੇ ਆ?
ਨਹੀਂ, ਪਹਿਲਾਂ ਵੀ ਗਿਆ ਸੀ ਤਿੰਨ ਵਾਰਾਂ ਇਹ।
ਅੱਛਾ, ਤਿੰਨ ਵਾਰੀ ਜਾ ਚੁੱਕਿਆ।
ਹਾਂਜੀ, ਬਸ ਫਤਿਹਗੜ੍ਹ ਸਾਹਿਬ ਹੀ।
ਸਰਹੰਦ ਹੀ ਜਾਂਦੇ ਕਿ ਹੋਰ ਵੀ ਜਾਂਦੇ ਕਿਤੇ? ਠੀਕ ਹੈ।
ਹਾਂ,
ਤੇ ਮੁਕਤਸਰ ਵਗੈਰਾ?
ਨਹੀਂ, ਇੱਧਰ ਨਹੀਂ ਗਈ, ਬਸ ਕੱਲਾ ਉੱਧਰ ਹੀ ਜਾਂਦੇ ਆ।
ਅੱਛਾ, ਇੱਧਰ ਨਹੀਂ।
ਹਾਂਜੀ, ਸਾਲ ਬਾਅਦ ਜਾਈਦਾ।
ਠੀਕ ਹੈ। ਅੱਛਾ, ਸਾਲ ਕੁ ਬਾਅਦ ਜਾਂਦੇ ਆ।
ਹਾਂਜੀ, ਸਾਲ ਆਈ ਸਾਲ।
ਠੀਕ।
ਠੀਕ
ਤੇ ਚਲੋ ਬਾਈ, ਤੁਹਾਡਾ ਜੀ ਆਇਆਂ ਨੂੰ, ਧੰਨਵਾਦ ਤੁਹਾਡਾ ਸਾਡੇ ਕੋਲੇ ਆਏ।
ਹੈ। ਨਹੀਂ, ਹਾਂਜੀ, ਵੀਡੀਓ ਦੇਖ ਕੇ ਆਏ ਆ ਇੰਸਟਾਗ੍ਰਾਮ ਤੇ।
ਤੇ ਫਿਰ ਕਿਵੇਂ ਆਏ, ਵੀਡੀਓ ਵੇਖ ਕੇ ਫਿਰ? ਠੀਕ ਹੈ। ਇੰਸਟਾ ਤੇ? ਅੱਛਾ, ਇੰਸਟਾਗ੍ਰਾਮ ਤੇ ਬਾਈ ਵੀਡੀਓ ਦੇਖੀ ਸੀ ਤੇ ਉੱਥੇ ਆਪਾਂ ਨੂੰ ਵੀਡੀਓ ਦੇਖ ਕੇ ਹੀ ਫਿਰ ਬਾਈ ਆਪਣੇ ਕੋਲੇ।
ਹਾਂਜੀ, ਹਾਂਜੀ, ਫੋਨ ਕੀਤਾ ਤੁਹਾਨੂੰ। ਹਾਂਜੀ, ਉਹਦਾ ਨੰਬਰ ਮੈਂਸ਼ਨ ਕੀਤਾ ਹੋਇਆ ਸੀਗਾ।
ਹਾਂ ਹਾਂ। ਤੇ ਚਲੋ ਬਾਈ, ਧੰਨਵਾਦ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਠੀਕ ਹੈ।
ਲਓ ਵੀ ਸੱਜਣੋ, ਬਾਕੀ ਤੁਹਾਡੇ ਨਾਲ ਮਿਲਾਂਗੇ ਆਪਾਂ ਹੋਰ ਵੀਡੀਓ ਦੇ ਵਿੱਚ, ਤੇ ਜੋ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਆਇਆ ਤੁਹਾਨੂੰ ਦਿਖਾ ਕੇ, ਤੇ ਫਿਰ ਉਸ ਤੋਂ ਬਾਅਦ ਸਮਾਪਤੀ ਕਰਦੇ ਆਪਾਂ ਵੀਡੀਓ ਦੀ। ਠੀਕ ਹੈ ਜੀ, ਓਕੇ ਜੀ।
ਲਓ ਵੀ ਸੱਜਣੋ, ਜਿਹੜੇ ਆਪਣੇ ਐਕਸਲ ਸੀਗੇ ਹਾਲੈਂਡ ਦੇ, ਟਿਊਬਾਂ ਵਗੈਰਾ ਫਿੱਟ ਹੋ ਗਈਆਂ ਤੇ ਆਪਾਂ 61 ਦੰਦਿਆਂ ਵਾਲੇ ਦੇ ਗਰਾਰੇ ਫਿੱਟ ਕਰਤੇ, ਠੀਕ ਆ ਜੀ। ਤੇ ਉਧਰਲਾ ਗਰਾਰਾ ਵੀ ਆਪਣਾ ਉਧਰ ਫਿੱਟ ਹੋ ਚੁੱਕਿਆ ਹੈਗਾ। ਤੇ ਇਸ ਤੋਂ ਬਾਅਦ ਕਰਾਂਗੇ ਆਪਾਂ ਹੁਣ ਗੇਅਰ ਬਾਕਸ ਦੀ ਫਿਟਿੰਗ, ਗੇਅਰ ਦੀਆਂ ਗਰਾਰੀਆਂ ਵਗੈਰਾ ਫਿੱਟ ਕਰਾਂਗੇ, ਕਿਉਂਕਿ ਗੇਅਰ ਦੀਆਂ ਗਰਾਰੀਆਂ ਆਪਾਂ ਕਿਰਾਂ ਉਹੀ ਫਿੱਟ ਕਰਾਂਗੇ, ਠੀਕ ਆ ਜੀ। ਤੇ ਸੋ ਇੱਧਰ ਆਪਣਾ ਅਰਜਨ ਦੀਆਂ ਐਕਸਲਾਂ ਦਾ ਕੰਮ ਵੀ ਹੋਈ ਜਾਂਦਾ ਗਾ। ਬਾਕੀ ਆਪਾਂ 3 ਸਪੀਡ ਦੀ ਸੈਟਿੰਗ ਕਰਤੀ ਗੇਅਰ ਦੀ। ਬਾਕੀ ਤੁਹਾਨੂੰ ਉਧਰ ਦਿਖਾਉਂਦੇ ਜੋ ਸਵਰਾਜ ਟਰੈਕਟਰ ਦਾ ਆਪਣਾ ਮਡਗਾਰਡ ਵਗੈਰਾ ਰੰਗ ਹੋ ਚੁੱਕੇ ਹੈਗੇ। ਮਡਗਾਰਡ ਵਗੈਰਾ ਪੇਂਟ ਹੋ ਚੁੱਕੇ ਆ, ਬਿਲਕੁਲ ਓਰੀਜਨਲ ਪੇਂਟ ਦੇ ਵਿੱਚ ਆਪਾਂ ਤਿਆਰ ਕਰਵਾਤੇ, ਠੀਕ ਆ ਜੀ। ਐਨ ਓਕੇ ਹੋ ਗਿਆ। ਤੇ ਹੁਣ ਬੰਪਰ ਦੀ ਤਿਆਰੀ ਆ ਤੇ ਬੰਪਰ ਕਰਨਾ ਪੇਂਟ। ਚਲੋ ਵੀ ਮਿੱਤਰੋ, ਬਾਕੀ ਆਪਣੇ ਐਕਸਲ ਖਰਾਦ ਤੋਂ ਆਏ ਨਹੀਂ ਸੀਗੇ ਤੇ ਇਧਰੋਂ ਸਮਾਨ ਆਪਣਾ ਵਾਸ਼ ਹੋ ਗਿਆ, ਲਿਫਟਰ ਆਪਾਂ ਵੀ ਆਪਣਾ ਵਾਸ਼ ਕਰਤਾ ਤੇ ਇਧਰੋਂ ਆਪਾਂ ਸਾਫ ਸਫਾਈ ਕਰਤੀ ਆ। ਤੇ ਸੋ ਇਹਦੇ ਐਕਸਲ ਕੱਲ ਨੂੰ ਕਸਾਂਗੇ ਆਪਾਂ ਸੱਜਣੋ, ਠੀਕ ਆ ਜੀ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ, ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਬਾਕੀ ਆਪਣੇ ਪਾਰਟ ਜਲਦ ਆਉਣਗੇ, ਕਿਉਂਕਿ ਕਈ ਭਰਾ ਕਹਿਣਗੇ ਯਾਰ ਹਜੇ ਪਾਰਟ ਨਹੀਂ ਪਾਏ। ਪਾਰਟ ਇਹਦੇ ਆਉਣਗੇ, ਕਿਉਂਕਿ ਇਹਦੇ ਫੁੱਲ ਵੀਡੀਓ ਪਾਉਂਗਾ, ਘੱਟੋ ਘੱਟ ਅੱਧੇ ਘੰਟੇ ਦੀ ਸਾਰੀ ਫਿਟਿੰਗ ਦੀ, ਫੁੱਲ ਭੱਜਣ ਤੱਕ ਦੀ ਸਾਰੀ ਫੁੱਲ ਵੀਡੀਓ ਪਾਉਂਗਾ, ਫੇਰ ਜਾ ਕੇ ਸਵਾਦ ਆਉਂਦਾ ਸੱਜਣੋਂ ਵੇਖਣ ਦਾ, ਕਿਉਂਕਿ ਇਦਾਂ ਨਹੀਂ ਮਜ਼ਾ ਆਉਂਦਾ ਵੇਖਣ ਦਾ, ਕਿਉਂਕਿ ਇਹਦੀ ਫੁੱਲ ਫਿਟਿੰਗ ਆਪਣੀ ਬਣੀ ਜਾਂਦੀ ਵੀਡੀਓ, ਤੇ ਫਿਰ ਤੁਹਾਨੂੰ ਇੱਕ ਵਾਰੀ 'ਚ ਵੀਡੀਓ ਕੰਪਲੀਟ ਕਰਾਂਗੇ ਆਪਾਂ ਇਹਦੀ, ਠੀਕ ਆ ਜੀ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ, ਤੇ ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ।